ਪਹਿਲੇ ਵੇਲਿਆਂ ਦੀ ਗੱਲ ਹੈ, ਇੱਕ ਵਾਰੀ ਇੱਕ ਜੱਟ ਰਸਤੇ ਵਿੱਚ ਤੁਰਿਆ ਜਾਂਦਾ ਹੈ ਅਤੇ ਉਸ ਨੂੰ ਇੱਕ ਰਸਤੇ ਵਿੱਚ ਹੀ ਬਾਹਮਣ ਮਿਲ ਜਾਂਦਾ ਹੈ ਅਤੇ ਦੋਵੇਂ ਚੁੱਪ ਚਾਪ ਤੁਰੇ ਜਾਂਦੇ ਹਨ। ਅਤੇ ਜੱਟ ਬਾਹਮਣ ਨੂੰ ਕਹਿੰਦਾ ਹੈ ਕਿ ਕੋਈ ਗੱਲਬਾਤ ਹੀ ਸੁਣਾ, ਇਸ ਤਰ੍ਹਾਂ ਤਾਂ ਆਪਣਾ ਰਸਤਾ ਨਹੀਂ ਨਿਬੜਨਾ, ਆਪਣੀ ਵਾਟ ਨਹੀਂ ਨਿਬੜਨੀ। ਅਤੇ ਬਾਹਮਣ ਹੱਸ ਕੇ ਜੱਟ ਨੂੰ ਕਹਿੰਦਾ ਹੈ, ਮੇਰੇ ਕੋਲ ਤਾਂ ਮੁੱਲ ਦੀਆਂ ਬਾਤਾਂ ਨੇ, ਜੇ ਸੁਣਨੀਆਂ ਤਾਂ ਦੱਸ, ਇੱਕ ਬਾਤ ਦਾ ਮੈਂ 1 ਰੁਪਈਆ ਲੈਂਦਾ। ਅਤੇ ਜੱਟ ਨੇ ਝਟਪਟ ਆਪਣੇ ਬੋਝੇ ਵਿੱਚ ਹੱਥ ਮਾਰਿਆ ਤਾਂ ਉਸ ਕੋਲ 2 ਸਿੱਕੇ ਸਨ। ਜੱਟ ਨੇ ਝਟਪਟ ਬਾਹਮਣ ਨੂੰ ਕਿਹਾ, ਚੱਲ ਕੋਈ ਗੱਲ ਨਹੀਂ, ਮੈਂ ਇੱਕ ਬਾਤ ਦਾ ਇੱਕ ਸਿੱਕਾ ਦੇਵਾਂਗਾ, ਮੇਰੇ ਕੋਲ 2 ਸਿੱਕੇ ਨੇ, ਤੂੰ ਸੁਣਾ ਕੋਈ ਗੱਲਬਾਤ, ਰਸਤਾ ਤਾਂ ਨਿਬੜੂਗਾ। ਇਹ ਸੁਣ ਕੇ ਬਾਹਮਣ ਨੇ ਜੱਟ ਨੂੰ ਕਿਹਾ, ਮੇਰੀ ਪਹਿਲੀ ਗੱਲ ਪੱਲੇ ਬੰਨ੍ਹ ਲਈਂ, ਜਦੋਂ ਵੀ ਤੈਨੂੰ ਕੋਈ ਪੰਚਾਇਤ ਮਿਲੇ ਜਾਂ ਤੇਰੇ ਘਰ ਪੰਚਾਇਤ ਆਵੇ, ਉਹਨਾਂ ਦਾ ਮਾਣ ਰੱਖਣਾ ਹੈ, ਉਹਨਾਂ ਦੀ ਸੁਣਨੀ ਹੈ। ਬਾਹਮਣ ਨੂੰ ਕਿਹਾ, ਚਲੋ ਠੀਕ ਹੈ, ਤੁਹਾਡੀ ਗੱਲ ਵਧੀਆ ਲੱਗੀ। ਅਤੇ ਬਾਹਮਣ ਨੇ ਫਿਰ ਜੱਟ ਨੂੰ ਕਿਹਾ, ਲਿਆ ਇਸ ਦਾ 1 ਰੁਪਈਆ, 1 ਰੁਪਈਆ ਦੇ ਦੇ, 1 ਰੁਪਏ ਤੋਂ ਬਿਨਾਂ ਮੈਂ ਅਗਲੀ ਗੱਲ ਨਹੀਂ ਦੱਸਾਂਗਾ। ਅਤੇ ਜੱਟ ਨੇ ਬੋਝੇ ਵਿੱਚ ਹੱਥ ਮਾਰਿਆ ਅਤੇ ਝਟਪਟ ਉਸਨੂੰ ਇੱਕ ਸਿੱਕਾ ਦੇ ਦਿੱਤਾ। ਅਤੇ ਜੱਟ ਨੇ ਫਿਰ ਬਾਹਮਣ ਨੂੰ ਕਿਹਾ, ਚੱਲ ਕੋਈ ਹੋਰ ਨੁਕਤਾ ਦੱਸ, ਹੋਰ ਗੱਲਬਾਤ ਸੁਣਾ। ਅਤੇ ਬਾਹਮਣ ਨੇ ਫਿਰ ਦੂਜੀ ਗੱਲ ਦੱਸੀ। ਬਾਹਮਣ ਨੇ ਜੱਟ ਨੂੰ ਕਿਹਾ, ਆਪਣੇ ਦਿਲ ਦਾ ਭੇਤ ਕਿਸੇ ਨੂੰ ਨਹੀਂ ਦੱਸਣਾ, ਚਾਹੇ ਉਹ ਘਰ ਦੇ ਹੋਣ। ਜਿਹੜੀ ਗੱਲ ਤੇਰੀ ਦਿਲ ਦੇ ਬਹੁਤ ਜ਼ਿਆਦਾ ਨੇੜੇ ਹੈ, ਉਹ ਕਿਸੇ ਨਾਲ ਨਹੀਂ ਵੰਡਣੀ, ਘਰਦਿਆਂ ਨੂੰ ਵੀ ਨਹੀਂ ਦੱਸਣੀ। ਅਤੇ ਜੱਟ ਨੇ ਦੂਜਾ ਸਿੱਕਾ ਕੱਢ ਕੇ ਵੀ ਉਸ ਬਾਹਮਣ ਨੂੰ ਦੇ ਦਿੱਤਾ। ਇਸ ਤਰ੍ਹਾਂ ਕਰਦੇ ਕਰਦੇ ਉਹਨਾਂ ਦਾ ਰਸਤਾ ਨਿਬੜਿਆ ਅਤੇ ਬਾਹਮਣ ਆਪਣੇ ਰਸਤੇ ਚਲਾ ਗਿਆ ਅਤੇ ਜੱਟ ਆਪਣੇ ਰਸਤੇ ਗਿਆ। ਪਰ ਜੱਟ ਨੇ ਬਾਹਮਣ ਦੀਆਂ ਦੋ ਗੱਲਾਂ ਚੇਤੇ ਰੱਖੀਆਂ ਅਤੇ ਉਹ ਪੱਲੇ ਬੰਨ੍ਹ ਲਈਆਂ। ਜੱਟ ਨੇ ਸੋਚਿਆ, ਚਲੋ ਸ਼ਾਇਦ ਕਿਤੇ ਇਹ ਗੱਲਾਂ ਮੇਰੇ ਕੰਮ ਆ ਜਾਣ, ਪੈਸੇ ਤਾਂ ਬਾਹਮਣ ਲੈ ਹੀ ਗਿਆ ਹੈ। ਇਸ ਗੱਲ ਨੂੰ ਕਾਫੀ ਦਿਨ ਨਿਕਲ ਗਏ ਅਤੇ ਜੱਟ ਆਪਣੇ ਘਰੇ ਗਿਆ। ਉਹਨਾਂ ਵੇਲਿਆਂ ਵਿੱਚ ਜ਼ਿਆਦਾ ਕੰਮ ਕਾਰ ਨਹੀਂ ਹੁੰਦੇ ਸਨ ਅਤੇ ਜੱਟ ਵੀ ਭਾੜਿਆਂ ਦਾ ਕੰਮ ਹੀ ਕਰਦੇ ਸਨ। ਉਸ ਜੱਟ ਕੋਲੋਂ ਇੱਕ ਬਲਦ ਗੱਡੀ ਸੀ ਅਤੇ ਉਹ ਗੇੜੇ ਵਗੈਰਾ ਲਾਉਂਦਾ ਸੀ, ਭਾੜੇ 'ਤੇ ਗੇੜੇ ਲਾਉਂਦਾ ਸੀ। ਜੱਟ ਆਪਣੀ ਘਰਵਾਲੀ ਨੂੰ ਕਹਿੰਦਾ, ਹੁਣ ਘਰੇ ਖਾਣ ਨੂੰ ਬਾਹਲਾ ਅੰਨ ਨਹੀਂ ਹੈ ਅਤੇ ਮੈਨੂੰ ਕਿਸੇ ਕੰਮ ਕਾਰ ਦੇਖਣਾ ਚਾਹੀਦਾ ਹੈ। ਮੈਂ ਜਾਂਦਾ ਵਾਂ, ਲੱਭਦਾ ਵਾਂ ਕੋਈ ਕੰਮ ਕਾਰ, ਦੇਖਦਾ ਵਾਂ ਕੋਈ ਗੇੜਾ ਸ਼ਾਇਦ ਮਿਲ ਜਾਵੇ। ਅਤੇ ਜੱਟ ਘਰੋਂ ਨਿਕਲ ਗਿਆ ਅਤੇ ਚਲਾ ਗਿਆ। ਕੰਮ ਕਾਰ ਦੀ ਭਾਲ ਵਿੱਚ ਜੱਟ ਪਿੰਡੋਂ ਕਾਫੀ ਦੂਰ ਚਲਾ ਗਿਆ ਅਤੇ ਤੁਰਦੇ ਤੁਰਦੇ ਉਸ ਨੂੰ ਸ਼ਾਮ ਵੀ ਹੋ ਗਈ ਅਤੇ ਰਸਤੇ ਵਿੱਚ ਉਸਨੇ ਕੀ ਦੇਖਿਆ ਕਿ 10 ਬੰਦੇ ਉਸ ਵੱਲ ਤੁਰੇ ਆ ਰਹੇ ਨੇ। ਅਤੇ ਉਹਨਾਂ ਨੇ ਕੀ ਦੇਖਿਆ, ਜੱਟ ਬਲਦ ਗੱਡੀ ਨਾਲ ਆ ਰਿਹਾ ਹੈ। ਉਹਨਾਂ ਨੇ ਸੋਚਿਆ ਇਹ ਭਾੜੇ ਦਾ ਕੰਮ ਹੀ ਕਰਨ ਵਾਲਾ ਹੈ ਅਤੇ ਇਸ ਨਾਲ ਗੱਲ ਕਰਦੇ ਹਾਂ। ਉਹਨਾਂ ਨੇ ਸਿੱਧਾ ਆ ਕੇ ਜੱਟ ਨੂੰ ਕਿਹਾ, ਸਾਨੂੰ ਤੇਰੇ ਤਾਂ ਇੱਕ ਕੰਮ ਹੈ। ਅਤੇ ਜੱਟ ਨੇ ਉਹਨਾਂ 10 ਬੰਦਿਆਂ ਨੂੰ ਕਿਹਾ, ਦੱਸੋ ਜੀ ਕੀ ਕੰਮ ਹੈ, ਮੈਂ ਤੁਹਾਡੀ ਕੀ ਸਹਾਇਤਾ ਕਰਾਂ? ਅਤੇ ਉਹਨਾਂ ਵਿੱਚੋਂ ਇੱਕ ਆਦਮੀ ਨੇ ਬੜੇ ਪਿਆਰ ਨਾਲ ਜੱਟ ਨੂੰ ਕਿਹਾ, ਅਸੀਂ ਇੱਥੇ ਨੇੜਲੇ ਹੀ ਪਿੰਡ ਰਹਿੰਦੇ ਹਾਂ। ਇੱਥੇ ਸਾਡੇ ਇੱਕ ਜਗ੍ਹਾ 'ਤੇ ਸਾਧ ਰਹਿੰਦਾ ਸੀ ਅਤੇ ਸਾਰਾ ਪਿੰਡ ਉਸਦਾ ਬਹੁਤ ਸਤਿਕਾਰ ਕਰਦਾ ਸੀ ਅਤੇ ਅੱਜ ਤੜਕੇ ਹੀ ਉਸ ਸਾਧ ਦੀ ਮੌਤ ਹੋ ਗਈ ਹੈ। ਪਰ ਸਾਧ ਨੇ ਮਰਨ ਤੋਂ ਪਹਿਲਾਂ ਸਾਨੂੰ ਇਹ ਕਿਹਾ ਸੀ, ਮੈਨੂੰ ਨਾ ਹੀ ਦਫਨਾਉਣਾ ਹੈ ਅਤੇ ਨਾ ਹੀ ਸਾੜਨਾ ਹੈ, ਮੈਨੂੰ ਕਿਸੇ ਨਦੀ ਵਿੱਚ ਵਹਾ ਦਿਓ, ਮੈਨੂੰ ਗੰਗਾ ਨਦੀ ਵਿੱਚ ਵਹਾ ਦੇਣਾ।
ਤੇਰੇ ਕੋਲ ਬਲਦ ਗੱਡੀ ਹੈ, ਸਾਡੀ ਮਦਦ ਕਰ, ਜੋ ਵੀ ਬਣਦਾ ਸਰਦਾ ਹੈ ਅਸੀਂ ਤੈਨੂੰ ਦੇ ਦੇਵਾਂਗੇ, ਸਾਡੀ ਗੱਲ ਮੰਨੇਗਾ? ਹੁਣ ਜੱਟ ਨੂੰ ਉਹ ਬਾਹਮਣ ਦੀ ਗੱਲ ਚੇਤੇ ਆ ਗਈ ਵੀ ਪੰਚਾਇਤ ਦਾ ਕਿਹਾ ਨਹੀਂ ਮੋੜਨਾ, ਇਹ 10 ਬੰਦੇ ਮੇਰੇ ਲਈ ਪੰਚਾਇਤ ਹੀ ਹਨ। ਉਸ ਨੇ ਕਿਹਾ, ਚਲੋ ਠੀਕ ਹੈ। ਉਸ ਆਦਮੀ ਨੇ ਜੱਟ ਨੂੰ ਕਿਹਾ, ਚੱਲ ਦੱਸ ਤੂੰ ਕਿੰਨੇ ਪੈਸੇ ਲੈਣੇ ਹਨ, ਤੈਨੂੰ ਕੀ ਖਰਚਾ ਦੇ ਦਈਏ? ਤੇ ਜੱਟ ਨੇ ਉਹਨਾਂ ਬੰਦਿਆਂ ਨੂੰ ਕਿਹਾ, ਜਿਵੇਂ ਤੁਹਾਡੀ ਮਰਜ਼ੀ, ਜੋ ਦੇਣਾ ਦੇ ਦਿਓ। ਤੇ ਉਹਨਾਂ ਆਦਮੀਆਂ ਨੇ ਹਿਸਾਬ ਕਿਤਾਬ ਪੂਰਾ ਲਾਇਆ ਕਿ ਇੱਥੋਂ ਕਾਫੀ ਦੂਰ ਬਣ ਜਾਣਾ ਹੈ, ਇਸ ਨੂੰ ਜਾਣ ਨੂੰ ਵੀ 3-4 ਦਿਨ ਲੱਗ ਜਾਣੇ ਆ, 5-6 ਦਿਨ ਹੀ ਲੱਗ ਜਾਣ। ਤੇ ਉਹਨਾਂ ਨੇ ਕਿਹਾ, ਚੱਲ ਅਸੀਂ ਤੈਨੂੰ 2500 ਰੁਪਈਆ ਦੇ ਦੇਵਾਂਗੇ। ਜੱਟ ਨੇ ਕਿਹਾ, ਚਲੋ ਠੀਕ ਹੈ। ਤੇ ਜੱਟ ਨੇ ਉਹਨਾਂ ਦੀ ਹਾਂ ਵਿੱਚ ਹਾਂ ਮਿਲਾਈ ਤੇ ਉਹਨਾਂ ਨੇ ਸਾਧ ਨੂੰ ਉਸ ਬਲਦ ਗੱਡੀ 'ਤੇ ਪਾਇਆ ਤੇ ਜੱਟ ਨੂੰ ਰਵਾਨਾ ਕੀਤਾ ਤੇ ਜੱਟ ਉੱਥੋਂ ਚੱਲ ਪਿਆ। ਸੋ ਦੋਸਤੋ, ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ ਜ਼ਰੂਰ ਸੁਣਨਾ ਤੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਨੋਟੀਫਿਕੇਸ਼ਨ ਬੈਲ ਦਾ ਬਟਨ ਜ਼ਰੂਰ ਔਨ ਕਰਨਾ ਤਾਂ ਕਿ ਆਉਣ ਵਾਲੀਆਂ ਕਹਾਣੀਆਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਧੰਨਵਾਦ ਜੀ।